ਹੋਰ ਵੀ ਕਿਹਾ ਸੀ ਮੈਡਮ ਨੇ, ਉਹਨੂੰ ਪੰਜਾਬੀ ਚ ਕੀ ਕਹਿੰਦੇ ਨੇ?
ਫੇਰ ਲੱਗ ਗਈ ਤਾਂ ਮਾਰਨ ਲੱਤਾਂ।
ਨੂੰ ਦੇਖ।
ਆਪਾਂ ਨੂੰ ਐ ਲੱਗਦਾ ਨਾ ਜਿਵੇਂ ਆਪਣੇ ਹੱਥ 'ਚ ਨਾ ਉੱਠ ਲਈ ਇਹਦੇ।
ਏਲੀਅਨ ਹੀ ਲੱਗਦਾ ਨਾ ਉਹ।
ਹੋਰ।
ਕਿਸ ਨੋਟ ਨੂੰ ਲਿਖਣਾ, ਐ ਲਿਖਣਾ ਜਾਂ ਫਿਰ ਐ ਲਿਖਣਾ?
ਕੰਡਾ ਤੇ ਹੈ ਨਾ ਜੀ ਇਹਦਾ ਹੀ।
ਹੂੰ, ਆਹ ਇਹਦੇ ਪੈਰਾਂ ਦੇ ਵੀ ਕੰਡੇ ਨੇ ਓਏ।
ਇਹ ਮਾਰ ਦਿੰਦੇ ਇਹ। ਹਸਮਣ ਦੇਖ ਕੇ ਪਤਾ ਲੱਗ ਜੂਗਾ ਵੀ ਕਿਵੇਂ ਮਾਰ ਦਿੰਦੇ। ਬੜੇਗਾ।
ਕਿਉਂ ਤੜਫਾਈ ਜਾਂਦੇ ਹੋ ਵਿਚਾਰੀ ਨੂੰ?
ਓਏ, ਇਹਦਾ ਕਲਿਆਣ ਸਾਡੇ ਹੱਥੋਂ ਲਿਖਿਆ ਹੋਇਆ।
ਮੇਰੇ ਦੀ ਗਈ ਸਵੈਸਲ ਤਾਂ ਮੇਰੀ ਵੱਜੇ ਚੱਪਲੇ ਦੀ। ਉਹਦੇ ਕਿਤੇ ਸੁੰਡੀਆਂ ਜਾਂ ਮੋਰਲੀਆਂ ਕਿੰਨੇ ਮੋਟੇ ਨੇ, ਬਰੀਕ ਲੱਗਦੇ ਨੇ। ਹਾਂ ਓਏ, ਇਹਨੂੰ ਦੀ ਆਪਣੀਆਂ ਅੱਖਾਂ ਕਿਵੇਂ ਦੇ ਨੇ, ਇਹਨਾਂ ਦੀਆਂ ਕਿਵੇਂ ਨੇ।
ਮੈਨੂੰ ਤਾਂ ਦੇਖ ਕੇ ਡਰ ਲੱਗਦਾ।
ਹੋਰ ਨਾ ਕਿਤੇ ਤੁਹਾਡੇ ਰਾਤ ਨੂੰ ਸੁਪਨੇ ਚ ਆਏ।
ਯਾਰ। ਇਹਦੇ ਵੱਢ ਕੇ ਜਾਂਦੀ।